ਕਿਸਾਨਾਂ ਦੇ ਵੱਲੋਂ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ। ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਬੈਨਰ ਹੇਠ ਕਿਸਾਨਾਂ ਵੱਲੋਂ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਵਿਖੇ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਗਿਆ ਅਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਗਈਆਂ ਸੀ ਤੇ ਜਿਸ ਦੇ ਕਾਰਨ ਮੰਗਾਂ ਨਾ ਪੂਰੀਆਂ ਹੋਣ ਕਾਰਨ ਕਿਸਾਨਾਂ ਦੇ ਵੱਲੋਂ ਨੈਸ਼ਨਲ ਹਾਈਵੇ ਨੂੰ ਬੰਦ ਕੀਤਾ ਗਿਆ ਅਤੇ ਨਾਲ ਹੀ ਕਿਸਾਨਾਂ ਨੇ ਬੱਬਰੀ ਬਾਈਪਾਸ ਵਿਖੇ ਨੈਸ਼ਨਲ ਹਾਈਵੇ ਤੇ ਟੈਂਟ ਲਗਾ ਕੇ ਚੌਂਕ ਦੇ ਵਿੱਚ ਧਰਨਾ ਲਾਇਆ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਕੁਝ ਮੰਗਾਂ ਸੀ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ, ਜਿਸ ਦੇ ਚੱਲਦੇ ਕਿਸਾਨਾਂ ਦੇ ਵੱਲੋਂ ਬਾਈਪਾਸ ਦੇ ਉੱਤੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਗੰਨੇ ਦਾ ਰੇਟ ਸਾਢੇ ਚਾਰ ਸੌ ਰੁਪਏ ਕੁਇੰਟਲ ਕੀਤਾ ਜਾਵੇ। ਦੂਜੀ ਮੰਗ ਉਹਨਾਂ ਨੇ ਰੱਖੀ ਹੈ ਕਿ ਡੀਜ਼ਲ ਪੈਟਰੋਲ ਦੇ ਰੇਟ 'ਚ ਵਾਧੇ ਨੂੰ ਪੰਜਾਬ ਸਰਕਾਰ ਤੁਰੰਤ ਵਾਪਸ ਲਵੇ। ਬਿਜਲੀ ਦੀ ਖਪਤ ਵਿੱਚ ਜੋ ਵਾਧਾ ਕੀਤਾ ਉਹ ਸਰਕਾਰ ਵਾਪਸ ਲਵੇ। ਨਾਲ ਹੀ ਉਹਨਾਂ ਕਿਹਾ ਕਿ ਡੀਏਪੀ ਖਾਦ ਨੂੰ ਪੂਰਾ ਕੀਤਾ ਜਾਵੇ, ਜਿਸ ਦੇ ਚੱਲਦੇ ਕਿਸਾਨਾਂ ਨੇ ਆਪਣੀਆਂ ਇਹ ਕੁਝ ਮੰਗਾਂ ਰੱਖੀਆਂ ਸੀ ਤੇ national highway Babbri bypass national highway ਨੂੰ ਜਾਮ ਕੀਤਾ ਸੀ, ਜਿਸ ਦੇ ਕਾਰਨ ਹਾਈਵੇ ਜਾਮ ਹੋਣ ਕਾਰਨ ਟ੍ਰੈਫਿਕ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਟ੍ਰੈਫਿਕ ਦੂਰ ਦੂਰ ਤੱਕ ਜਾਮ ਹੋ ਗਈ, ਲੰਬਾ ਜਾਮ ਲੱਗ ਗਿਆ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਸਰਦਾਰ ਕਰਮਜੀਤ ਸਿੰਘ ਨੂਨ। ਅਸੀਂ ਕਿਸਾਨ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਜਿਹੜੇ ਅਹੁਦੇਦਾਰ ਵਾਂ।
ਧਰਨਾ ਲਾਉਣ ਦਾ ਏਜੰਡਾ ਕੀ ਹੈ ਜੀ?
ਏਜੰਡਾ ਜੀ ਇਹ ਆ ਵੀ ਜਿਹੜੀ ਸੈਂਟਰ ਤੇ ਪੰਜਾਬ ਸਰਕਾਰ ਆ, ਇਹ ਕਿਸਾਨਾਂ ਦੇ ਨਾਲ ਕੋਝੇ ਮਜ਼ਾਕ ਕਰ ਰਹੀ ਆ। ਜਿੱਦਾਂ ਗੰਨੇ ਦਾ ਰੇਟ ਜਿਹੜਾ ਘੱਟੋ ਘੱਟ ਸਾਢੇ ਚਾਰ ਸੌ ਰੁਪਈਆ ਹੋਣਾ ਚਾਹੀਦਾ, ਲੇਕਿਨ ਉਹ ਵੀ ਸਰਕਾਰ ਕਿਸਾਨਾਂ ਦੇ ਨਾਲ ਕੋਈ ਸਹਿਮਤੀ ਨਹੀਂ ਬਣਾ ਰਹੀ। ਜਿਵੇਂ ਝੋਨਾ ਵਾ, ਉਹ ਸਾਡਾ ਪੱਕ ਕੇ ਖੇਤਾਂ ਦੇ ਵਿੱਚ ਤਿਆਰ ਹੋ ਗਿਆ, ਸਰਕਾਰ ਨੇ ਕੋਈ ਸੈਲਰ ਕੋ ਮੰਡੀਆਂ ਕੋ ਅਲਾਟਮੈਂਟ ਨਹੀਂ ਕੀਤੀਆਂ। ਬਿਲਕੁਲ ਸਰਕਾਰ ਵੇਸਲੀ ਹੋਈ ਪਈ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ। ਜੇਕਰ ਸਰਕਾਰ ਸਾਡੀਆਂ ਮੰਗਾਂ ਨਾ ਮੰਨੀ ਤੇ ਅਸੀਂ ਸਾਰੀਆਂ ਜਥੇਬੰਦੀਆਂ ਦੇ ਨਾਲ ਸਲਾਹ ਕਰਕੇ ਕੋਈ ਜਿਹੜਾ ਆਪਣਾ ਸੰਘਰਸ਼ ਵਾ ਤਿੱਖਾ ਕਰਾਂਗੇ।
ਵੇਖੋ, ਸਰਕਾਰ ਦੀ ਨਾਕਾਮਗੀ ਆ। ਮੁੱਖ ਏਜੰਡਾ ਸਾਡਾ ਇਹ ਆ ਵੀ ਜਿਹੜੀ ਝੋਨੇ ਦੀ ਪੈਡੀ ਦਾ ਸੀਜ਼ਨ ਚੱਲ ਜਿਹੜਾ ਵਾ, ਉਹ ਦਸ ਦਿਨ ਰਹਿ ਗਏ ਆ, ਦਸਾਂ ਦਿਨਾਂ ਨੂੰ ਪੈਡੀ ਦਾ ਸੀਜ਼ਨ ਚੱਲ ਜਾਣਾ ਤੇ ਅਜੇ ਤੱਕ ਸਰਕਾਰ ਕੋਲ ਕੋਈ ਵੀ ਪੁਖਤਾ ਪ੍ਰਬੰਧ ਜਿਹੜਾ ਉਹ ਨਹੀਂ ਕੀਤਾ ਗਿਆ ਵੀ ਸਰਕਾਰ ਨੇ ਝੋਨਾ ਖਰੀਦ ਕੇ ਕਿੱਥੇ ਲਾਉਣਾ, ਕਿੱਧਰ ਨੂੰ ਘੱਲਣਾ, ਕਿਉਂਕਿ ਜਿੰਨੇ ਸ਼ੈਲਰ ਮਾਲਕ ਆ ਉਹ ਕਹਿੰਦੇ ਸਾਡੇ ਕੋਲ ਸਪੇਸ ਹੀ ਹੈ, ਸਪੇਸ ਹੀ ਨਹੀਂ ਆ, ਕੋਈ ਸਾਡੇ ਕੋਲ ਜਗ੍ਹਾ ਨਹੀਂ, ਕੋਈ ਸਰਕਾਰ ਨੇ ਸਾਡੇ ਨਾਲ ਗੱਲ ਨਹੀਂ ਨੇਪਰੇ ਚੜਾਈ, ਅਸੀਂ ਆਪਣੇ ਸ਼ੈਲਰਾਂ ਦੇ ਉੱਤੇ ਕੋਈ ਝੋਨਾ ਨਹੀਂ ਲਾਵਾਂਗੇ।
ਸਾਰੇ ਹੀ ਮੇਰੇ ਭਰਾ
ਝੋਨਾ ਇੱਕ ਇਹੋ ਜਿਹੀ ਫਸਲ ਆ, ਨਾ ਉਹਨੂੰ ਆੜ੍ਹਤੀਏ ਰੱਖ ਸਕਦਾ, ਨਾ ਉਹਨੂੰ ਜੱਟ ਰੱਖ ਸਕਦਾ ਘਰ ਤੇ ਨਾ ਉਹਨੂੰ ਕਿਸੇ ਗੋਦਾਮ 'ਚ ਸਰਕਾਰ ਲਾ ਸਕਦੀ ਆ। ਉਹ ਸ਼ੈਲਰਾਂ ਕੋਲ ਲੱਗਣਾ, ਸ਼ੈਲਰਾਂ ਨੇ ਸਾਂਭ ਕੇ ਆਪਣੇ ਜਿਹੜੇ ਉਹ ਚੱਕੇ ਲਾਉਣੇ ਆ, ਫਿਰ ਪੂਰਾ ਸਾਲ ਉਹਨਾਂ ਨੇ ਪੀੜਨਾ। ਇਹਦੇ ਮੇਨ ਏਜੰਡਾ ਜਿਹੜਾ ਸਾਡਾ ਅੱਜ ਝੋਨੇ ਦਾ ਵੀ ਪੈਡੀ ਜਿਹੜੀ ਉਹ ਤਿਆਰ ਹੋਈ ਆ ਤੇ ਸਰਕਾਰ ਜਿਹੜੀ ਆ ਉਹ ਚੁੱਪ ਕਰਕੇ ਸੁੱਤੀ ਆ, ਕੋਈ ਉਹਨਾਂ ਦਾ ਸੰਜੀਦਾ ਨਹੀਂ। ਦੂਜਾ ਸਾਡਾ ਮੰਗ ਆ ਕਿ ਜਿਹੜੀ ਗੰਨੇ ਦਾ ਸੀਜ਼ਨ ਆ ਉਹ ਉੱਪਰ ਆ ਗਿਆ ਸਾਡੇ, ਉਹਦੇ ਵਾਸਤੇ ਸਰਕਾਰ ਨੇ ਨਾ ਅਜੇ ਤੱਕ ਕੋਈ ਰੇਟ ਐਲਾਨ ਕੀਤਾ, ਨਾ ਅਜੇ ਤੱਕ ਕੋਈ ਡੇਟ ਐਲਾਨ ਕੀਤੀ ਵੀ ਕਿੰਨੀ ਤਰੀਕ ਨੂੰ ਆਪਾਂ ਮਿੱਲਾਂ ਚਲਾਉਣਗੇ ਤੇ ਕੀ ਰੇਟ ਦੇਵਾਂਗੇ, ਕਿਉਂਕਿ ਰੈੱਡ ਰੋਡ ਦੀ ਬਿਮਾਰੀ ਹੈਗੀ ਆ ਗੰਨੇ ਨੂੰ, ਗੰਨਾ ਉਹਨਾਂ ਨੂੰ ਬਹੀ ਜਾਂਦਾ, ਕਿਸਾਨ ਦਾ ਵੱਡਾ ਨੁਕਸਾਨ ਹੋਣਾ ਜੇ ਜਿੰਨੀ ਮਿਲ ਲੇਟ ਹੋ ਗਈ। ਪਿਛਲੀ ਵਾਰੀ ਨਾ ਇਕੱਤੀ ਦਸੰਬਰ ਨੂੰ ਜਾ ਕੇ ਮਿੱਲਾਂ ਇਕੱਤੀ ਨਵੰਬਰ ਨੂੰ ਚਲਾਈਆਂ ਤੇ ਅਸੀਂ ਚਾਹੁੰਦੇ ਸਾਡੀਆਂ ਪੰਦਰਾਂ ਨਵੰਬਰ ਨੂੰ ਜਿਹੜੀਆਂ ਮਿੱਲਾਂ ਚੱਲਣ। ਫਿਰ ਅਸੀਂ ਡੀਏਪੀ ਜਿਹੜੀ ਆ ਖਾਦ, ਉਹ ਅਸੀਂ ਚਾਹੁੰਦੇ ਆ ਵੀ ਡੀਏਪੀ ਸਾਨੂੰ ਜਿਹੜੀ ਪਿਓਰ ਮਿਲੇ, ਕਿਉਂਕਿ ਪਿੱਛੇ ਜੇ ਸਾਰੇ ਡੀਏਪੀ ਜੀ ਡੀਏਪੀ ਦੇ ਜਿਹੜੇ ਸੈਂਪਲ ਆ ਉਹ ਫੇਲ ਹੋ ਗਏ ਆ। ਤਾਂ ਆਪਾਂ ਸਾਢੇ ਚੌਦਾਂ ਸੌ ਚੌਦਾਂ ਸੌ ਸੱਤਰ ਰੁਪਈਏ ਖਰਚ ਕੇ ਡੀਏਪੀ ਲੈਣੀ ਆ ਤੇ ਜੇ ਡੁਪਲੀਕੇਟ ਮਿਲ ਗਈ ਤੇ ਉਹ ਦੱਸੋ ਉਹਦਾ ਕੀ ਕਿਸਾਨ ਕਿੱਥੇ ਭਰ ਉਹਦੀ ਭਰਪਾਈ ਕਰੂਗਾ। ਅਸੀਂ ਕਹਿੰਦੇ ਡੀਏਪੀ ਸਾਨੂੰ ਮਿਲੇ ਤੇ ਸਿਰਫ ਤੇ ਸਿਰਫ ਡੀਏਪੀ, ਉਹਦੇ ਨਾਲ ਇਹ ਨਾ ਵੀ ਚੌਦਾਂ ਸੌ ਰੁਪਈਏ ਦੀ ਡੀਏਪੀ ਆ ਸਾਢੇ ਚੌਦਾਂ ਸੌ ਦੀ ਤੇ ਨਾਲ ਸਾਢੇ ਚੌਦਾਂ ਸੌ ਦਾ ਹੋਰ ਸਮਾਨ ਲਈਏ ਗੰਦਮੰਦ, ਉਹ ਬਿਲਕੁਲ ਨਹੀਂ ਲਵਾਂਗੇ। ਹੋਰ
ਇਹਨਾਂ ਮੰਗਾਂ ਮੰਗਾਂ ਨੂੰ ਲੈ ਕੇ ਕੋਈ ਸਰਕਾਰੀ ਨੁਮਾਇੰਦੇ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ, ਕੋਈ ਪ੍ਰਸ਼ਾਸਨ ਦੇ ਨਾਲ?
ਦੇਖੋ, ਐਸਡੀਐਮ ਸਾਹਿਬ ਆਏ ਸੀ, ਐਸਡੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਤੇ ਇਹ ਤੁਹਾਡੀ ਜਿਹੜੀ ਖੇਤੀਬਾੜੀ ਮੰਤਰੀ ਆ ਉਹਦੇ ਲੈਵਲ ਦੀਆਂ ਮੰਗਾਂ ਸਾਰੀਆਂ, ਅਸੀਂ ਤੁਹਾਨੂੰ ਖੇਤੀਬਾੜੀ ਮੰਤਰੀ ਕੋਲ ਟਾਈਮ ਲੈ ਕੇ ਦਿੰਨੇ ਆ, ਤੁਸੀਂ ਬਹਿ ਕੇ ਆਪਣੀ ਮੀਟਿੰਗ ਕਰੋ, ਜੇ ਤੁਹਾਡਾ ਮਸਲਾ ਹੱਲ ਹੋ ਜਾਊਗਾ ਉੱਥੇ ਠੀਕ ਆ, ਜੇ ਨਾ ਹੋਊਗਾ ਤੇ ਤੁਸੀਂ ਦੁਬਾਰਾ ਆਪਣਾ ਸੰਘਰਸ਼ ਜਿਹੜਾ ਸ਼ੁਰੂ ਕਰ ਲਓ। ਅਸੀਂ ਵੀ ਇਹੋ ਗੱਲ ਉਹਨਾਂ ਨੂੰ ਕਹੀ ਆ ਵੀ ਖੇਤੀਬਾੜੀ ਮੰਤਰੀ ਸਾਡਾ ਬਹਿ ਕੇ, ਖੇਤੀਬਾੜੀ ਦਾ ਮੰਤਰੀ ਬਵੇ ਨਾਲ ਸਾਰਾ ਮਹਿਕਮੇ ਦੇ ਅਫਸਰ ਬਹਿਣ, ਬਹਿ ਕੇ ਸਾਨੂੰ ਇਹਦਾ ਹੱਲ ਦੱਸਣ ਵੀ ਇਹਦਾ ਹੱਲ ਕੀ ਕੱਢਿਆ, ਤੇ ਜੇ ਇਹਦਾ ਕੋਈ ਹੱਲ ਨਹੀਂ ਨਿਕਲਦਾ ਫਿਰ ਅਸੀਂ ਅਗਲਾ ਜਿਹੜਾ ਰਣਨੀਤੀ ਆ ਉਹ ਸੰਘਰਸ਼ ਵਧਾਵਾਂਗੇ, ਰੇਲਵੇ ਟਰੈਕਾਂ ਤੇ ਜਾਵਾਂਗੇ, ਰੋਡਾਂ ਤੇ ਬਵਾਂਗੇ, ਵੱਖ-ਵੱਖ ਥਾਂ ਤੇ ਬਵਾਂਗੇ, ਪੰਜਾਬ ਦੀਆਂ ਟੋਟਲ ਜਥੇਬੰਦੀਆਂ ਰੋਡਾਂ ਤੇ ਬਹਿਣਗੀਆਂ। ਤੇ ਇਹ ਕਰਕੇ ਬੇਨਤੀ ਅਸੀਂ ਤੇ ਇਹੋ ਗੱਲ ਕਰਕੇ ਆਏ ਆ ਵੀ ਡੀਸੀ ਸਾਹਿਬ ਸਰਕਾਰ ਨਾਲ ਗੱਲ ਕਰਨ ਤੇ ਸਰਕਾਰ ਜਿਹੜੀ ਉਹ ਸੰਜੀਦਾ ਕਰਨ, ਸਾਨੂੰ ਦੱਸਣ ਵੀ ਇਹਦਾ ਹੱਲ ਕੀ ਆ।